ਮੈਂ ਕੱਲ ਕਿਸੇ ਗੋਰੇ ਦੀ ਕੋਟੇਸ਼ਨ ਪੜ੍ਹ ਰਿਹਾ ਸੀ, ਇੰਗਲਿਸ਼ ਤੇ ਨਹੀਂ ਆਉਂਦੀ, ਪੰਜਾਬੀ ਕੀਤੀ ਹੋਈ ਸੀ। ਉਹਦੇ 'ਚ ਲਿਖਿਆ ਹੈ, ਉਹ ਕਹਿ ਰਿਹਾ ਸੀ ਕਿ ਜੇ ਉਮਰ ਵਧਾਉਣੀ ਹੈ, ਜੇ ਉਮਰ ਵਧਾਉਣੀ ਹੈ ਤੇ ਖਾਣਾ ਘਟਾ ਦਿਓ, ਫਿਰ ਵੱਧ ਜਾਂਦੀ। ਇਹ ਤਰੀਕਾ ਹੈ। ਤੇ ਮੈਂ ਕੱਲ ਫੈਸਲਾ ਕੀਤਾ, ਮੇਰਾ weight ਹੋ ਗਿਆ ਸੀ 67, 67 ਕਿਲੋ, ਤੇ ਅੱਜ ਸਿਆਲ ਲੰਘ ਗਿਆ, ਹੁਣ ਫੇਰ 70 ਤੇ ਆ ਗਿਆ, 3 ਫੇਰ ਹੋ ਗਿਆ। ਕੱਲ ਮੈਂ ਇਹ ਡਿਸਾਈਡ ਕੀਤਾ, ਮੈਂ ਦੁਪਹਿਰੇ ਇੱਕ ਟਾਈਮ ਪ੍ਰਸ਼ਾਦਾ ਛਕਦਾ, ਸ਼ਾਮ ਨੂੰ ਥੋੜਾ ਬਹੁਤ ਦਲੀਆ ਖਾ ਲਓ ਜਾਂ ਕੁਝ ਹੋਰ। ਮੈਂ ਕੱਲ ਇਹ ਸੋਚਿਆ ਵੀ ਮੈਂ ਹੁਣ ਦੋ ਹੀ ਪ੍ਰਸ਼ਾਦੇ ਛਕਣੇ, ਤਿੰਨ ਵੀ ਛਕ ਲਈਦੇ ਕਈ ਵਾਰੀ, ਅੱਜ ਕੱਲ ਮੇਥਰਿਆਂ ਮੂਥਰਿਆਂ ਵਾਲੇ ਹੁੰਦੇ, ਕਈ ਵਾਰੀ ਚਾਰ ਵੀ ਖਾਦੇ ਜਾਂਦੇ। ਤੇ ਮੈਂ ਸੋਚਿਆ ਵੀ ਦੋ ਹੀ ਖਾਣੇ, ਦੋ ਪ੍ਰਸ਼ਾਦੇ ਬਹੁਤ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅੱਜ ਕਹਿਣਾ ਚਾਹੁੰਦਾ, ਉਮਰ ਵਧਾਉਣੀ ਹੈ ਤੇ ਸਿਹਤ ਦਾ ਧਿਆਨ ਰੱਖੋ। ਤੁਸੀਂ ਜਿੰਨੇ ਤੁਸੀਂ ਬੈਠੇ ਆ ਬਜ਼ੁਰਗ, ਜਦੋਂ 50 ਸਾਲ ਤੋਂ ਟੱਪ ਗਏ ਆ, ਤਿੰਨ ਟਾਈਮ ਇੱਕ ਇੱਕ ਪ੍ਰਸ਼ਾਦਾ ਛਕ ਲਓ, ਇੱਕ ਇੱਕ ਛਕ ਲਓ, ਤਿੰਨ ਪ੍ਰਸ਼ਾਦੇ ਸਾਰੇ ਦਿਨ ਛਕ ਲਓ। ਕਟੋਰੀ ਸਬਜ਼ੀ ਦੀ ਲੈ ਲਓ, ਦਾਲ ਲੈ ਲਓ, ਜੋ ਖਾਣਾ ਖਾਓ। ਵਿਦੇਸ਼ਾਂ ਦੇ ਵਿੱਚ ਹੁਣ ਪ੍ਰੋਬਲਮ ਇਹ ਹੈ ਵੀ ਤਿੰਨ ਤੇ 2 ਮਿੰਟਾਂ 'ਚ ਮੁੱਕ ਜਾਂਦੇ ਆ। ਪਤਲੇ ਪ੍ਰਸ਼ਾਦੇ ਜਿੱਦਾਂ ਸਾਡੇ ਵਾਲੇ ਪਤਲੇ ਬਣਾਉਂਦੇ ਐ, ਤੇ ਪਤਲੇ ਪਤਲੇ ਪ੍ਰਸ਼ਾਦੇ ਤੇ ਗਏ ਤੇ ਖਤਮ ਹੋ ਗਿਆ ਕੰਮ, ਜੀਭ ਤੇ ਰੱਜੀ ਨਹੀਂ ਅਜੇ। ਮਸਲਾ ਜੀਭ ਦਾ ਹੁੰਦਾ ਵੀ ਢਿੱਡ ਤੇ ਭਰ ਗਿਆ, ਜੀਭ ਭਰੀ ਨਹੀਂ, ਜੀਭ ਰੱਜੀ ਨਹੀਂ। ਚੇਤਾ ਰੱਖਣਾ, ਜੀਭ ਹੈ ਨਾ ਜਿਹੜੀ, ਕਈ ਵਾਰੀ ਉਹ ਨਹੀਂ ਰੱਜਦੀ, ਤਾਂ ਕਰਕੇ ਹੌਲੀ ਹੌਲੀ ਜਿਹੜਾ ਖਾਣ ਦਾ 32 ਵਾਰੀ ਜਿਹੜਾ ਚਬਾਣ ਦਾ ਕਨਸੈਪਟ ਹੈ ਵੀ 32 ਵਾਰੀ ਚਬਾਓ, 32 ਦੰਦ ਨੇ ਤੇ ਗਰਾਈ ਨੂੰ 32 ਵਾਰੀ ਚਬਾਓ। ਉਹਦੇ ਨਾਲ ਕੀ ਹੁੰਦਾ ਹੈ ਕਿ ਖਾਣਾ ਜਿਹੜਾ ਬੜੀ ਛੇਤੀ ਹਜਮ ਹੋ ਜਾਂਦਾ। ਤੇ ਤੁਸੀਂ ਹੌਲੀ ਹੌਲੀ ਖਾ ਰਹੇ ਹੋ, ਛੋਟੀਆਂ ਛੋਟੀਆਂ ਗਰਾਈਆਂ ਕਰਕੇ ਖਾਓਗੇ ਤੇ ਡੇਢ ਪ੍ਰਸ਼ਾਦੇ ਨਾਲ ਤੁਸੀਂ ਐਂ ਲੱਗਣਾ ਵੀ ਰੱਜ ਗਏ, ਪਰ ਖਾਣ ਤੇ 15 ਮਿੰਟ ਲਾਓ। ਸਬਰ ਨਹੀਂ ਹੁੰਦਾ, ਅੱਧੀ ਗਰਾਈ, ਅੱਧੀ ਰੋਟੀ ਦੀ ਇੱਕ ਹੀ ਗਰਾਈ ਬਣਦੀ, ਅੱਧੀ ਰੋਟੀ ਇੱਕ ਹੀ ਗਰਾਈ, ਬਸ ਸਿੱਧੀ ਅੰਦਰ ਖੜਚ ਖੜਚ ਕਰਕੇ ਦੋ ਕੁ ਵਾਰੀ ਚਲੋ ਕੁਲਕ ਦੇਣੇ ਅੰਦਰ, ਐਦਾਂ ਹੀ ਕਰਦਾ। ਹੁਣ ਜੇ ਤੁਸੀਂ ਥੋੜਾ ਥੋੜਾ ਜਿਹਾ ਛੋਟੀ ਜਿਹੀ ਗਰਾਈ ਪਾਓ ਤੇ ਉਹਨੂੰ ਆਪਣੇ ਰੱਖੋ ਅੰਦਰ, ਹੌਲੀ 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 ਉਹਨੂੰ ਤੁਸੀਂ ਅੰਦਰ ਜਾਣ ਦਿਓ, ਜਿਹੜਾ ਜੀਭ ਜਿਹੜੀ ਰੱਜੇ, ਇਹਨੂੰ ਟੇਸਟ ਆਵੇ, ਇਹ ਬੜਾ ਜ਼ਰੂਰੀ ਹੈ।
ਫਿਰ ਇਹਦੇ ਨਾਲ ਕੀ ਹੋਣਾ ਕਿ ਉਹ ਡੇਢ ਕੁ ਪ੍ਰਸ਼ਾਦੇ ਨਾਲ ਵੀ ਰੱਜ ਜਾਓਗੇ। ਦੋ ਟਾਈਮ ਡੇਢ ਡੇਢ ਛਕ ਲਓ, ਤਿੰਨ ਹੋ ਗਏ, ਤਿੰਨ ਵਾਰੀ ਛਕ ਲਓ ਇੱਕ ਇੱਕ ਪ੍ਰਸ਼ਾਦਾ। ਹਾਂ, ਜਿਹੜੇ ਖੇਤੀਬਾੜੀ ਦੌੜਦੇ ਭੱਜਦੇ ਆ, ਜਿਹੜੇ ਕਹੀਆਂ ਚਲਾਉਂਦੇ, ਸਾਰਾ ਦਿਨ ਕੰਮ ਕਰਦੇ ਆ, ਸਾਰਾ ਸਾਰਾ ਦਿਨ ਕਹੀਆਂ ਵਾਲਾ ਕੰਮ ਕਰਨਾ, ਸਾਰਾ ਦਿਨ ਮੈਂ ਕਹਿ ਰਿਹਾ, ਘੰਟੇ ਵਾਲਾ ਨਹੀਂ, ਜਿਹਨੇ ਬਹੁਤ ਭੱਜ ਨੱਠ ਕਰਨੀ ਹੈ, ਉਹ ਠੀਕ ਆ, 6 ਵੀ ਖਾਵੇ ਭਾਵੇਂ, ਉਹਦੀ ਗੱਲ ਵੱਖਰੀ ਹੈ। ਆ ਜਿਵੇਂ ਤੁਸੀਂ ਅੱਜ ਪਕੌੜੇ ਖਾਧੇ ਐ, ਤੁਸੀਂ 5-7 ਪਕੌੜੇ ਖਾ ਸਕਦੇ ਐ, ਕੋਈ ਮਾੜੇ ਨਹੀਂ। ਹਫਤੇ ਵਿੱਚ ਇੱਕ ਅੱਧਾ ਦਿਨ ਥੋੜਾ ਬਹੁਤ ਚੀਟ ਡੇ ਜਿਹੜਾ ਹੈ ਨਾ, ਚੀਟਿੰਗ ਡੇ ਕਰ ਸਕਦੇ ਆ, ਪਰ ਰੋਜ਼ ਨਹੀਂ, ਰੋਜ਼ ਨਹੀਂ। ਸਮਝ ਲਓ ਪਤਾ ਕਿਵੇਂ ਲੱਗੇ ਵੀ ਵੱਧ ਖਾਧਾ ਗਿਆ ਜਾਂ ਤਕਲੀਫ ਹੋਵੇ। ਚੇਤਾ ਰੱਖੋ, ਸਾਨੂੰ ਸਾਡੇ ਕਿਸੇ ਅੰਗ ਦਾ ਪਤਾ ਨਹੀਂ ਲੱਗਦਾ, ਸਾਨੂੰ ਕੋਈ ਵੀ ਬਾਡੀ ਦਾ ਅੰਗ ਮਹਿਸੂਸ ਨਹੀਂ ਹੁੰਦਾ। ਤੁਹਾਨੂੰ ਸਿਰ ਮੱਥਾ ਮਹਿਸੂਸ ਹੋ ਰਿਹਾ ਹੁਣ, ਪਰ ਜੇ ਦਰਦ ਹੋਵੇਗਾ ਫਿਰ ਮੱਥਾ ਮਹਿਸੂਸ ਹੋਵੇਗਾ। ਅੱਖਾਂ ਮਹਿਸੂਸ ਹੋ ਰਹੀਆਂ ਨਹੀਂ, ਜੇ ਭਾਰੀਆਂ ਹੋਈਆਂ ਨਾ ਫਿਰ ਮਹਿਸੂਸ ਹੋਣਗੀਆਂ। ਤੈਨੂੰ ਕਿਡਨੀਆਂ ਮਹਿਸੂਸ ਹੁੰਦੀਆਂ ਭਲਾ? ਨਹੀਂ। ਜਿੱਦਣ ਇਹਦੇ 'ਚ ਪੱਥਰੀ ਹੋਈ ਫਿਰ ਮਹਿਸੂਸ ਹੋਊ। ਦੰਦ ਮਹਿਸੂਸ ਹੁੰਦੇ ਆ? ਨਹੀਂ। ਜਿੱਦੇ ਦੰਦ ਪੀੜ ਹੋਈ ਉਹਦੇ ਦੰਦ ਦਾ ਪਤਾ ਲੱਗੂ। ਢਿੱਡ ਮਹਿਸੂਸ ਹੁੰਦਾ? ਨਹੀਂ। ਬਸ ਜੇ ਰੋਟੀ ਖਾ ਕੇ ਢਿੱਡ ਮਹਿਸੂਸ ਨਹੀਂ ਹੁੰਦਾ ਫਿਰ ਠੀਕ ਚੱਲ ਰਿਹਾ। ਤੇ ਜੇ ਐਂ ਲੱਗਦਾ ਵੀ ਬਹੁਤ ਭਾਰਾ ਹੋ ਗਿਆ, ਇਹਦਾ ਮਤਲਬ ਕੰਮ ਖਰਾਬ ਹੈ। ਇਹ ਤੇ ਬਹੁਤ ਭਾਰਾ ਭਾਰਾ ਲੱਗੇ। ਹੁਣ ਸਾਡੇ ਵਾਲੇ ਰੋਟੀ ਤੋਂ ਪਾਣੀ ਜਿਹੜਾ ਘੱਟ ਤੋਂ ਘੱਟ ਅੱਧਾ ਘੰਟਾ ਬਾਅਦ ਪੀਆ ਕਰੋ। ਰੋਟੀ ਤੋਂ ਅੱਧਾ ਘੰਟਾ ਪਹਿਲਾਂ ਪਾਣੀ ਪੀਓ, ਅੱਧਾ ਪੌਣਾ ਘੰਟਾ ਬਾਅਦ ਪੀਓ। ਪਾਣੀ ਗਰਮ ਪੀਓ, ਬਰਫ਼ ਵਾਲਾ ਨਾ ਪੀਓ। ਗੋਰਿਆਂ ਦੀ ਮੈਂ ਵੇਖਦਾ, ਉਹ ਨਾ ਬਾਹਰਲੇ ਦੇਸ਼ਾਂ 'ਚ ਜਾਈਏ 45 ਮਿੰਟ ਰੋਟੀ ਖਾਣ ਤੇ ਲਾ ਦਿੰਦੇ। 45 ਮਿੰਟ ਐਦਾਂ ਬੈਠੇ ਰਹਿਣਗੇ, ਇੱਕ ਗਰਾਹੀ ਜਿਹੀ ਪਾ ਕੇ ਫੇਰ ਪੜ੍ਹੀ ਜਾਣਗੇ, ਬੈਠੇ ਗੱਲਾਂ ਕਰੀ ਜਾਣਗੇ, ਫੇਰ ਇੱਕ ਸਿਪ, ਇੱਕ ਕੋਕ ਐਡਾ ਗਲਾਸ ਭਰਿਆ, ਇੱਕ ਘੁੱਟ ਭਰ ਕੇ ਫੇਰ ਰੱਖਤਾ, ਫੇਰ ਘੁੱਟ ਭਰ ਕੇ ਫੇਰ ਰੱਖਤਾ। ਪੌਣੇ ਘੰਟੇ 'ਚ ਇੱਕ ਗਲਾਸ ਖਤਮ। ਫਿਰ ਜੇ ਉਹਨਾਂ ਦਾ ਖਾਣਾ ਆਉਂਦਾ, ਮਾੜਾ ਜਿਹਾ ਇੱਕ ਚਮਚ ਲਾ ਲਿਆ, ਫੇਰ ਗੱਲਬਾਤ, ਫੇਰ ਇੱਕ ਚਮਚ ਲਾ ਲਿਆ। ਸਾਡੇ ਇੱਕ ਡੀਕ ਲਾ ਕੇ ਉਹਦੇ ਪਤਾ ਆ ਠਾ ਚੱਕ ਐ ਖੜਕ ਦੇਣੇ ਆਵਾਜ਼ ਆਉਂਦੀ, ਇਹ ਆ ਚੱਕ ਐਂ ਕਰਦੇ ਨਾ, ਐ ਪੂਰਾ ਪੀ ਗਈ ਬੋਤਲ ਠੰਡਾ ਬਿੱਲ ਕੋਕ ਵਿਹਲਾ ਕਰਕੇ ਇਹ ਆ ਪਿਆ, ਐ ਕਰਦੇ ਆ। ਐ ਨਾ ਕਰੋ। ਅਸੀਂ ਉਹ ਵੇਖੋ ਜਿਹੜੇ ਨੇ ਜਾਪਾਨੀ, ਜੈਪਨੀਜ਼ ਲੋਕ ਨੇ ਜਿਹੜੇ, ਉਹਨਾਂ ਦੇ ਉਹ ਨਾ ਡੱਕਿਆਂ ਜਿਹਾਂ ਨਾਲ ਖਾਂਦੇ ਨੇ। ਵੇਖਿਆ? ਹੁਣ ਤੁਸੀਂ ਦੱਸੋ ਵੀ ਡੱਕਾ ਜਿਹੜਾ ਉਹਦੇ ਤੇ ਕਿੰਨਾ ਕੁ ਚੜੂ? ਥੋੜਾ ਜਿਹਾ ਮੂੰਹ 'ਚ ਪਾਣਾ ਨਾ, ਉਹਦੇ ਤੇ ਚੜ੍ਹਦਾ ਹੀ ਥੋੜਾ ਜਿਹਾ, ਉਹ ਇੱਕ ਸਲਿੰਗੜੀ ਜਿਹੀ ਚੜ੍ਹਦੀ ਹੈ, ਉਹ ਐ ਕਰਕੇ ਉਹ ਇੱਕ ਇੱਕ ਹੌਲੀ ਹੌਲੀ ਖਾਂਦੇ ਨੇ। ਸਾਡੇ ਚਮਚੇ ਹੀ ਕੜਛੀਆਂ ਵਰਗੇ ਨੇ, ਇੱਕ ਅਸੀਂ ਭਰ ਫੁੱਲ ਲੈਣਾ, ਐ ਪੂਰਾ ਐਡੀ ਕੜਛੀ ਵਰਗਾ ਚਮਚਾ ਤੇ ਮੂੰਹ ਵੀ ਐਡਾ ਅੱਡ ਹੈ, ਫਿਰ ਸਾਰਾ ਹੀ ਕਾਂ ਦਿਖਦਾ ਵਿੱਚੋਂ। ਤੂੰ ਐ ਨਾ, ਉਹ ਹੈ ਹੀ ਨਹੀਂ ਸਾਡੇ ਚ ਸਿਸਟਮ। ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸੁਣ ਲਓ, ਜੇ ਸਿਹਤ ਠੀਕ ਰੱਖਣੀ ਹੈ ਥੋੜਾ ਥੋੜਾ ਖਾਓ। ਜਾਪਾਨੀਆਂ ਦੇ ਨਾ 15 ਮਿੰਟ ਰੇਡੀਓ ਦੇ ਉੱਤੇ ਰੋਜ਼ ਸਰਕਾਰ ਵੱਲੋਂ ਮਿਊਜ਼ਿਕ ਚੱਲ ਪੈਂਦਾ ਤੇ ਐਕਸਰਸਾਈਜ਼ ਦੇ ਉਹ ਜਿੱਥੇ ਖੇਤੀ ਵਾਲਾ ਕਰਦਾ ਖੇਤੀ ਵਾਲਾ, ਦਿਹਾੜੀ ਵਾਲੇ ਕੰਮ ਛੱਡ ਦਿੰਦੇ ਨੇ, ਸਕੂਲ ਵਿੱਚ ਵੀ, ਦੁਕਾਨ ਤੇ ਵੀ, ਜਿੱਥੇ ਬੰਦੇ ਹੁੰਦੇ ਐ ਉੱਥੇ ਹੀ 15 ਮਿੰਟ ਉਹਨਾਂ ਦੀ ਪੀਟੀ ਸ਼ੁਰੂ ਹੋ ਜਾਂਦੀ ਹੈ। ਐਦਾਂ ਮਾਰਸ਼ ਸਾਰੇ ਰੇਡੀਓ ਚੱਲ ਪੈਂਦਾ, ਰੇਡੀਓ ਤੇ ਸ਼ੁਰੂ ਹੋਇਆ ਤੇ ਸਾਰੇ ਐਕਸਰਸਾਈਜ਼ ਸ਼ੁਰੂ, 15 ਮਿੰਟ ਸਰਕਾਰ ਵੱਲੋਂ। ਤੇ ਜਿਹਦਾ ਢਿੱਡ ਉੱਥੇ ਮੇਰੇ ਖਿਆਲ 40 35 ਇੰਚ ਤੋਂ ਵੱਡਾ ਹੁੰਦਾ, ਉਹਦੇ ਤੇ ਟੈਕਸ ਲੱਗਦਾ ਵੀ ਇਹਦਾ ਢਿੱਡ ਇੰਨਾ ਵੱਡਾ ਹੋ ਗਿਆ, ਇਹਦੇ ਤੇ ਇਹਨੂੰ ਇਸ ਸਾਲ ਟੈਕਸ ਜ਼ਿਆਦਾ ਦੇਣਾ ਪਊ, ਵਧਾ ਲਓ ਢਿੱਡ ਉੱਥੇ। ਮੈਂ ਹਿਸਾਬ ਲਾਇਆ, ਮੈਂ ਕਿਹਾ ਸਾਡੇ ਹੋਵੇ ਤੇ ਜ਼ਮੀਨਾਂ ਵਿਕ ਜਾਣ, ਫੀਤਾ ਹੀ ਮੁੱਕ ਜਾਂਦਾ ਹੈ। ਤੁਸੀਂ ਕਿਸੇ ਨੂੰ ਮਿਲਣਾ ਹੋਵੇ ਲੱਗਦਾ ਵੀ ਇਹਦੇ ਵੱਖੀਆਂ ਤੇ ਹੀ ਰਹਿ ਗਏ ਹੱਥ, ਪਹੁੰਚਦਾ ਹੀ ਨਹੀਂ ਸਿਰੇ, ਐਡੇ ਐਡੇ ਢਿੱਡ ਵਿਚਾਲੇ ਲਮਕੇ ਫਿਰਦੇ ਨੇ। ਤੇ ਕਿਹੜੇ ਹਿਸਾਬ ਨਾਲ ਫਿਰ ਤੁਸੀਂ ਆਪਾਂ ਤੇ ਮਰ ਜਾਈਏ ਤੇ ਉੱਥੇ ਟੈਕਸ ਦੇ ਹਿਸਾਬ ਨਾਲ। ਤਾਂ ਮੈਂ ਤੁਹਾਨੂੰ ਕਹਿੰਦਾ ਧਿਆਨ ਰੱਖੋ ਬਈ ਉਹ ਕਹਿੰਦੇ ਆ ਜਿਹੜਾ ਜਿਹਦਾ ਢਿੱਡ ਵੱਧ ਗਿਆ ਉਹਨੂੰ ਟੈਕਸ ਲਾਊ ਸਰਕਾਰ। ਹੋਰ ਸੁਣ ਲਓ ਅੱਗੇ, ਸਰਕਾਰ ਡਾਈਟ ਪਲਾਨ ਦਿੰਦੀ ਏ ਹਰ ਸਾਲ। ਡਾਈਟ ਪਲਾਨ ਕੌਣ ਦਿੰਦਾ? ਕੀ ਖਾਣਾ ਕੀ ਨਹੀਂ ਖਾਣਾ ਸਰਕਾਰ ਵੀ ਇਸ ਸਾਲ ਤੁਸੀਂ ਆਹ ਖਾਣਾ ਹੈ, ਆਹ ਨਹੀਂ ਖਾਣਾ। ਸਰਕਾਰ ਉਹਨਾਂ ਨੂੰ ਡਾਈਟ ਪਲਾਨ ਦਿੰਦੀ ਹੈ। ਸਾਡੇ ਵਾਲੇ ਆਪ ਹੀ ਏਡੇ ਏਡੇ ਵੱਡੇ ਨੇ, ਇਹਨਾਂ ਨੇ ਕੀ ਡਾਈਟ ਪਲਾਨ ਦੇਣਾ ਕਿਸੇ। ਸਾਡੇ ਵਾਲੇ ਤੇ ਵੇਖੋ, ਸਾਡੇ ਲੀਡਰ ਜ਼ਿਆਦਾ ਮੋਟੇ, ਆਪਾਂ ਅਜੇ ਘੱਟ ਮੋਟੇ ਹੋਵੋ, ਜ਼ਿਆਦਾ ਮੋਟੇ। ਹਾਂ, ਤਾਂ ਕਰਕੇ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ। ਵੇਖੋ, ਤਨ ਤੇ ਮਨ ਦਾ ਗਹਿਰਾ ਸੰਬੰਧ ਹੈ। ਜਿੱਦਣ ਮਨ ਪਰੇਸ਼ਾਨ ਹੋਵੇ ਉਹਦੇ ਤਨ ਵੀ ਦੁਖਦਾ, ਤੇ ਜਿੱਦਣ ਤਨ ਪਰੇਸ਼ਾਨ ਹੋਵੇ ਉਹਦੇ ਮਨ ਵੀ ਪਰੇਸ਼ਾਨ ਹੁੰਦਾ। ਹੁਣ ਤੁਹਾਡੇ ਤੋਂ ਜਿਹਦਾ ਗੋਡਾ ਦੁਖ ਰਿਹਾ ਬੈਠੇ ਦਾ, ਉਹਦਾ ਮਨ ਪਰੇਸ਼ਾਨ ਨਹੀਂ? ਲੱਤ ਦੁਖ ਰਹੀ ਹੈ, ਦਰਦ ਹੋ ਰਿਹਾ ਤੇ ਮਨ ਪਰੇਸ਼ਾਨ, ਗੋਡਾ ਦੁਖਦਾ। ਇਹ ਇਹਦਾ ਗਹਿਰਾ ਸੰਬੰਧ ਹੈ। ਮਨ ਠੀਕ, ਤਨ ਠੀਕ ਕਰ ਲਓ, ਮਨ ਠੀਕ ਹੋ ਜਾਂਦਾ। ਛਾਲਾਂ ਮਾਰੋ, ਦੌੜੋ, ਭੱਜੋ, ਸਿਹਤ ਦਾ ਧਿਆਨ ਰੱਖੋ, ਮਨ ਠੀਕ ਹੋ ਜਾਂਦਾ ਹੈ। ਇਹ ਖਿਆਲ ਰੱਖਣਾ, ਸਿਹਤ ਦਾ ਧਿਆਨ ਰੱਖਣਾ।
ਬਹੁਤ ਜ਼ਰੂਰੀ ਹੈ। ਤੇ ਹੁਣ ਗਰਮੀਆਂ ਸ਼ੁਰੂ ਹੋ ਗਈਆਂ, ਜਿਹਦਾ weight overweight ਹੈ ਇਹਨੂੰ ਠੀਕ ਕਰ ਲਓ। ਮੈਂ ਤਾਂ ਬੋਲਿਆ, ਮੈਨੂੰ ਇਸ ਵਾਰੀ ਹਜ਼ਾਰਾਂ ਬੰਦੇ ਮਿਲੇ ਐ। ਮੈਂ ਪਿੱਛੇ ਇਸ ਵਿਸ਼ੇ ਤੇ ਗੱਲ ਕੀਤੀ ਸੀ ਸਾਲ ਕੁ ਪਹਿਲਾਂ, ਤੇ ਬੜੀ 3-4 ਵਾਰੀ ਮੈਂ ਦੀਵਾਨਾਂ 'ਚ ਬੋਲਿਆ ਤੇ 10 ਕਿਲੋ ਘਟਾਇਆ ਮੈਂ ਜੀ, 20 ਕਿਲੋ ਘਟਾਇਆ। ਇੱਕ ਬੰਦੇ 30-30 ਕਿਲੋ ਵਾਲਿਆਂ ਨੇ ਵੀ, ਜਿਨ੍ਹਾਂ ਦਾ 120 ਅੱਜ 90 ਹੈ, 80 ਹੈ, ਇੰਨਾ ਇੰਨਾ weight ਘਟਾਇਆ। ਅਸੀਂ ਜੀ ਬਹੁਤ ਸਿਹਤ ਦਾ ਧਿਆਨ ਰੱਖਿਆ ਤੇ ਸਾਰਿਆਂ ਨੂੰ ਹੱਥ ਜੋੜ ਕੇ ਕਹਿਣਾ, ਸਿਹਤ ਦਾ ਧਿਆਨ ਰੱਖੋ। ਵੇਖੋ ਤੁਹਾਡੇ 'ਚ ਗਿਆਨ ਪ੍ਰਗਟ ਹੋਣਾ ਚਾਹੀਦਾ।
ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।